ਹਾਂਜੀ, ਆਪਾਂ ਰਾਤ ਇੱਥੇ ਠਹਿਰੇ ਸੀਗੇ ਜੀ ਸੋਲਨ ਵਿੱਚ ਗੁਰਦੁਆਰਾ ਸਾਹਿਬ ਵਿੱਚ, ਤੇ ਕਮਰਾ ਇੱਥੇ ਗੁਰਦੁਆਰਾ ਸਾਹਿਬ ਵਿੱਚ ਲਿਆ ਸੀਗਾ। ਇਹ ਕਮਰਾ ਹੈ ਜੀ ਤੇ ਦੋ ਬੈੱਡ ਆ, ਤੇ ਮੈਂ ਇਕੱਲਾ ਹੀ ਸੀ ਵੈਸੇ ਇੱਥੇ। ਤੇ ਹੁਣ ਆਪਾਂ ਸਾਰੀ ਤਿਆਰੀ ਵੱਟ ਲਈ ਹੈ ਤੇ ਹੁਣ ਆਪਾਂ ਚੱਲੇ ਹਾਂ। ਤੇ ਪੱਖਾ ਲੱਗਾ, ਬਾਕੀ ਇੱਥੇ ਠੰਡ ਬਹੁਤ ਲੱਗਦੀ ਰਾਤ ਨੂੰ, ਮੌਸਮ ਦਾ ਬਹੁਤ ਫਰਕ ਆ। ਠੰਡਾ ਮੀਂਹ ਰਾਤ ਪੈਂਦਾ ਰਿਹਾ ਤੇ ਹੁਣ ਠੰਡ ਬਣੀ ਪਈ ਹੈ। ਤੇ ਬਾਹਰ ਇਹ ਕਮਰੇ ਨੇ ਇੱਧਰ ਬਣੇ ਗੁਰਦੁਆਰਾ ਸਾਹਿਬ ਵਿੱਚ। ਜਦੋਂ ਵੀ ਤੁਸੀਂ ਕਿਸੇ ਨੇ ਸੋਲਨ ਆਉਣਾ ਤੇ ਇਹ ਕਮਰੇ ਆ ਗੁਰਦੁਆਰਾ ਸਾਹਿਬ ਵਿੱਚ, ਸਿੰਘ ਸਭਾ ਗੁਰਦੁਆਰਾ ਸਾਹਿਬ। ਮੈਂ ਤੁਹਾਨੂੰ ਬਾਹਰ ਵੀ ਵਿਖਾਉਣਾ ਚੱਲ ਗਿਆ। ਤੇ ਤੁਸੀਂ ਇੱਥੇ ਰਾਤ ਰੁਕ ਸਕਦੇ ਹੋ, ਫ੍ਰੀ ਵਰਗਾ, ਇੱਕ ਸੌ ਵੀਹ ਰੁਪਏ ਸਾਰੇ ਫੀਸ ਆ ਉਹ ਗੁਰਦੁਆਰਾ ਸਾਹਿਬ ਵੱਲੋਂ ਰੱਖੀ ਗਈ। ਇਹ ਇਹਨਾਂ ਦੀਆਂ ਕੁਛ ਸ਼ਰਤਾਂ ਨੇ ਜਿਹੜੀਆਂ ਤੁਸੀਂ ਪੜ੍ਹ ਲਿਓ। ਤੇ ਜਦੋਂ ਵੀ ਕਿਤੇ ਸੋਲਨ ਆਓ, ਹੋਟਲ ਕਰਨ ਦੀ ਲੋੜ ਨਹੀਂ, ਗੁਰਦੁਆਰਾ ਸਾਹਿਬ ਵਿੱਚ ਰਹੋ। ਆਪਾਂ ਖੜ੍ਹੇ ਹਾਂ ਸੋਲਨ ਗੁਰਦੁਆਰਾ ਸਾਹਿਬ ਵਿੱਚ। ਇੱਕ ਰਾਤ ਫਿਰ ਇੱਥੇ ਆਪਾਂ ਲਾਈ ਆ। ਇੱਥੋਂ ਵਾਪਸ ਆਪਾਂ ਜਾ ਰਹੇ ਹਾਂ ਧਰਮਪੁਰਾ, ਪਰਮਾਣੂ ਤੇ ਚੰਡੀਗੜ੍ਹ ਨੂੰ। ਦੇਖਾਂਗੇ ਅੱਜ ਤੱਕ ਅੱਜ ਚੰਡੀਗੜ੍ਹ ਪਹੁੰਚਦੇ ਹਾਂ ਕਿ ਨਹੀਂ ਪਹੁੰਚਦੇ। ਔਰ ਇਹ ਗੁਰੂ ਘਰ ਜਿੱਥੇ ਅੱਜ ਫਿਰ ਆਪਾਂ ਨਤਮਸਤਕ ਹੋਣਾ ਵਾ। ਤੇ ਇਹ ਵੀਰ ਬੈਠੇ ਨੇ। ਆਪਾਂ ਹੁਣ ਸਾਹਮਣੇ ਲਿਖਿਆ ਵੀ ਜਰਾਬਾਂ ਤੇ ਕੈਪਰੀ ਪਾ ਕੇ, ਆਪਾਂ ਕੈਪਰੀ ਪਾਈ ਹੋਈ ਹੈ। ਹੁਣ ਆਪਾਂ ਅੰਦਰ ਨਹੀਂ ਜਾਵਾਂਗੇ, ਆਪਾਂ ਇੱਥੋਂ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਤੇ ਆਗਿਆ ਲਵਾਂਗੇ। ਇਹ ਸਿੰਘ ਸਾਹਿਬ ਬੈਠੇ ਹੋਏ ਨੇ। ਹੋਰ ਸਿੰਘ ਸਾਹਿਬ, ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਠੀਕ ਠਾਕ ਹੋ? ਗੁਰਦੁਆਰਾ ਸਾਹਿਬ ਉੱਧਰ ਵੀ ਤੁਹਾਨੂੰ ਦਰਸ਼ਨ ਕਰਾਏ ਸੀ ਤੇ ਫਿਰ ਕਰਾਏ ਆ ਜੀ। ਆਓ ਲੈ ਚਲੀਏ ਪਿੰਡ ਨੂੰ। ਕਦੋਂ ਮਾਰਨੇ ਪੰਜਾਬ ਗੇੜਾ
ਆਵਾਂਗੇ ਥੋੜੀ ਦੇਰ।
ਹੈ?
ਆਵਾਂਗੇ ਥੋੜੀ ਦੇਰ ਨੂੰ।
ਥੋੜੀ ਦੇਰ ਨੂੰ, ਠੀਕ ਹੈ ਜੀ।
ਹਾਂ।
ਇਹ ਵੀਰ ਨੂੰ ਆਪਾਂ ਉੱਧਰ ਵੀ ਤੁਹਾਡੇ ਰੂਬਰੂ ਕਰਾਇਆ ਸੀ। ਤੇ ਕੀ ਨਾਂ ਕੀ ਦੱਸਿਆ ਸੀ ਆਪਣੇ ਵੀਰੇ?
ਹਰਭਜਨ ਸਿੰਘ ਜੀ।
ਹਰਭਜਨ ਸਿੰਘ, ਇਹ ਮਾਨਸੇ ਤੋਂ ਹੈ, ਸਿੱਧੂ ਮੂਸੇ ਵਾਲੇ ਪਿੰਡ ਤੋਂ, ਮਾਨਸੇ ਤੋਂ। ਤੇ ਗੁਰੂ ਘਰ ਦੀ ਸੇਵਾ ਕਰ ਰਹੇ ਪਿੰਡ ਇੱਥੇ ਸੋਲਨ 'ਚ। ਤੇ ਸੰਗਤ ਬੜੀ ਹੈ ਇੱਥੇ ਸੋਲਨ 'ਚ, ਕਾਫੀ ਸਿੱਖ ਪਰਿਵਾਰ ਨੇ ਤੇ ਗੁਰੂ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਹੈ।
ਜੀ ਸੋਲਨ ਦਾ ਗੁਰਦੁਆਰਾ ਸਾਹਿਬ, ਸਿੰਘ ਸਭਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਸਪਰੂਨ, ਸੋਲਨ, ਹਿਮਾਚਲ ਪ੍ਰਦੇਸ਼। ਲਓ ਜੀ, ਇਹ ਹੈ ਜੀ, ਇਹ ਸੋਲਨ ਦੇ ਪਹਾੜ ਹੈ ਤੇ ਸੋਲਨ ਦੇ ਆਪਾਂ ਵਿੱਚੋਂ ਦੀ ਜਾ ਰਹੇ ਹਾਂ। ਤੇ ਇਹ ਜਿਹੜਾ ਹਾਈਵੇ ਆ, ਨੈਸ਼ਨਲ ਹਾਈਵੇ ਰੋਡ ਆ, ਤੇ ਇਹ ਹੁਣ ਆਪਣਾ ਧਰਮਪੁਰ ਆਪਾਂ ਨੂੰ ਲੈ ਜਾਊਗਾ। ਉਸ ਤੋਂ ਅਗਾਂਹ ਫਿਰ ਪਰਮਾਣੂ ਔਰ ਫਿਰ ਚੰਡੀਗੜ੍ਹ ਆਪਾਂ ਜਾਵਾਂਗੇ। ਤੇ ਪਹਾੜਾਂ 'ਚ ਵਸਿਆ ਹੋਇਆ ਸ਼ਹਿਰ ਆ ਤੇ ਬਹੁਤ ਸੋਹਣਾ ਸ਼ਹਿਰ ਆ ਤੇ ਬਹੁਤ ਵੱਡਾ ਸ਼ਹਿਰ ਆ। ਹਰੇਕ ਫੈਸਿਲਿਟੀ ਇੱਥੇ ਹੈ, ਮਾਲ ਵਗੈਰਾ, ਹਰੇਕ ਚੀਜ਼। ਹਿਮਾਚਲ ਦਾ ਸਾਰੇ ਵੱਡੇ ਸ਼ਹਿਰਾਂ 'ਚ ਆਉਂਦਾ ਹੈ। ਇੱਧਰ ਦੇਖੋ ਤੇ ਉੱਪਰ ਉੱਪਰ ਘਰ, ਪਹਾੜ। ਇੱਧਰ ਦੇਖੋ, ਦੂਰ ਦੂਰ ਤੱਕ ਪਹਾੜਾਂ 'ਚ ਵਸਿਆ ਸ਼ਹਿਰ। ਜਿੱਥੇ ਜਿੱਥੇ ਜਨਸੰਖਿਆ ਫਿਰ ਉੱਥੇ ਸੰਘਣੀ ਜਨਸੰਖਿਆ ਹੋ ਜਾਂਦੀ। ਇੱਧਰ ਵੀ ਤੇ ਆਹ ਪਹਾੜਾਂ ਤੇ ਵੀ ਦੂਰ ਦੂਰ ਤੱਕ ਤੁਹਾਨੂੰ ਘਰ ਹੀ ਘਰ ਦਿਸਣਗੇ ਪਹਾੜਾਂ ਦੇ ਉੱਪਰ ਤੱਕ। ਇੱਦਾਂ ਹੀ ਇੱਧਰ ਇੱਧਰਲੇ ਪਾਸੇ ਆਪਾਂ ਆਏ ਆ ਤੇ ਇੱਧਰਲੇ ਪਾਸੇ ਨੂੰ ਆਪਾਂ ਜਾ ਰਹੇ ਹਾਂ ਤੇ ਉੱਪਰ ਵੀ ਘਰ। ਇਹ ਆ ਸੋਲਨ, ਹਿਮਾਚਲ ਪ੍ਰਦੇਸ਼ ਦਾ ਸੋਹਣਾ ਸ਼ਹਿਰ ਤੇ ਠੰਡਾ ਸ਼ਹਿਰ। ਕਾਫੀ ਅੱਗੇ ਆ ਗਏ ਆਪਾਂ, ਪਰ ਸ਼ਹਿਰ ਅਜੇ ਤੱਕ ਖਤਮ ਨਹੀਂ ਹੋਇਆ, ਬਹੁਤ ਲੰਮਾ ਸ਼ਹਿਰ ਆ। ਤੇ ਜਿੱਦਾਂ ਤੁਹਾਨੂੰ ਦੱਸਿਆ, ਸੰਘਣੀ ਆਬਾਦੀ ਵਾਲਾ ਸ਼ਹਿਰ ਤੇ ਬਹੁਤ ਹੀ ਸੋਹਣਾ ਸ਼ਹਿਰ। ਉੱਦਾਂ ਹੀ ਉੱਪਰ ਘਰ ਬਣੇ। ਤੇ ਹੁਣ ਆਪਾਂ ਫਿਰ ਉਤਰਾਈ ਵੱਲ ਆ ਗਏ ਤੇ ਹੁਣ ਆਪਾਂ ਨੂੰ ਪੈਡਲ ਮਾਰਨ ਦੀ ਲੋੜ ਨਹੀਂ ਪੈ ਰਹੀ। ਤੇ ਬਾਕੀ ਜਦੋਂ ਆਪਾਂ ਹਿਮਾਚਲ ਪ੍ਰਦੇਸ਼ ਨੂੰ ਆਉਂਦੇ ਆ ਤੇ ਆਪਾਂ ਨੂੰ ਰਹਿਣ ਸਹਿਣ ਦੀ ਕੋਈ ਕਮੀ ਨਹੀਂ ਹੁੰਦੀ। ਜੇ ਤੁਸੀਂ ਘੁੰਮਣ ਫਿਰਨ ਆਏ ਹੋ ਹੋਟਲ ਲੈ ਸਕਦੇ ਹੋ ਜੇ ਤੁਹਾਡਾ ਚਿੱਤ ਕਰਦਾ। ਜੇ ਤੁਸੀਂ ਨਹੀਂ ਅਫੋਰਡ ਕਰਦੇ ਤਾਂ ਤੁਸੀਂ ਗੁਰਦੁਆਰਾ ਸਾਹਿਬ ਵੀ ਰਹਿ ਸਕਦੇ ਹੋ, ਨਾਲੇ ਗੁਰੂ ਘਰ ਦੇ ਦਰਸ਼ਨ ਤੇ ਨਾਲੇ ਸਸਤਾ ਕੰਮ ਹੈ। ਇੱਕ ਸੌ ਵੀਹ ਰੁਪਏ ਸਾਰੇ ਗੁਰਦੁਆਰਾ ਸਾਹਿਬ ਦੇ। ਚਹਿਲ ਜਾਓਗੇ ਉੱਥੇ ਦੋ ਸੌ ਰੁਪਈਆ ਸਾਰਾ, ਪਰ ਜੇ ਉਹੀ ਤੁਸੀਂ ਰੂਮ ਲਓਗੇ, ਕਮਰੇ ਲਓਗੇ ਤੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਈਆ, ਪੰਦਰਾਂ ਸੌ ਘੱਟ ਤੋਂ ਘੱਟ। ਤੇ ਉਤਰਾਈ ਉਤਰ ਰਹੇ ਆਪਾਂ ਹੁਣ, ਸਾਈਕਲ ਉੱਠਦਾ ਜਾਊ ਆਪਣਾ। ਉੱਤਰਾਖੰਡੀ ਢਾਬਾ, ਇਹ ਨਾਲ ਪਹਾੜ ਤੇ ਪਹਾੜਾਂ ਦੇ ਨਾਲ G T road, national highway, Himachal Pradesh. ਲਓ ਜੀ, ਹੁਣ ਆਪਾਂ ਫਿਰ ਪਹਾੜਾਂ 'ਚ ਵੜਦੇ ਜਾ ਰਹੇ ਹਾਂ, ਪਰ ਅਜੇ ਵੀ ਸ਼ਹਿਰ ਖਤਮ ਨਹੀਂ ਹੋਇਆ। ਇਹ ਪੂਰਾ ਕੁਦਰਤ ਦਾ ਆਨੰਦ ਮਾਣਦੇ ਆ ਜੀ। ਪਾਣੀ ਵੀ ਇਹਨਾਂ ਕੁਦਰਤੀ ਪੀਣਾ ਜਿਹੜਾ ਪਹਾੜਾਂ ਤੋਂ ਆਉਂਦਾ, ਤੇ ਖਾਣ ਪੀਣ ਇਹਨਾਂ ਦਾ ਸਾਰਾ ਨੈਚੁਰਲ। ਜਿਵੇਂ ਆਪਾਂ ਵੇਖਿਆ ਸੀਗਾ ਕਿ ਆਪਾਂ ਸਾਧੂਪੁਰ ਜਾ ਕੇ ਜਿਹੜੀ ਸਬਜ਼ੀ ਔਰਗੈਨਿਕ ਸਬਜ਼ੀ ਆ ਦੀ ਵੱਖਰੀ ਮੰਡੀ ਲੱਗਦੀ। ਤੇ ਐਪਲ ਇਹ ਆ ਹਿਮਾਚਲ ਦੇ। ਲਓ ਜੀ, ਅਜੇ ਫਿਰ ਆਬਾਦੀ ਆ ਗਈ। ਸ਼ਹਿਰ ਬਹੁਤ ਲੰਮਾ ਜੀ ਸੋਲਨ। ਲਓ ਜੀ, ਸਾਰੇ ਸੋਲਨ ਦਾ ਲੈ ਲਓ ਝਾਕਾ ਬਾਕਾ ਜਾਂਦੀ ਵਾਰ ਦਾ। ਤੇ ਇੱਥੋਂ ਸਾਰਾ ਸ਼ਹਿਰ ਵੈਸੇ ਦਿਸ ਰਿਹਾ, ਪਰ ਕੁਛ ਕੁ ਜਿਹੜਾ ਆਹ ਪਹਾੜ ਦੇ ਪਿੱਛੇ ਆ ਜਾਂ ਉਹ ਪਰਲੇ ਪਹਾੜ ਤੇ ਉਹ ਨਹੀਂ ਦਿਖੇਗਾ, ਪਰ ਫਿਰ ਵੀ ਇੱਥੋਂ ਕਾਫੀ ਹਿੱਸਾ ਜਿਹੜਾ ਸੋਲਨ ਦਾ ਉਹ ਦਿਸ ਰਿਹਾ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਦੋਸਤਾਂ, ਵੀਰਾਂ ਨੂੰ, ਮਾਵਾਂ ਭੈਣਾਂ, ਚਾਚੀਆਂ ਤਾਈਆਂ, ਸਭ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਕਿ ਆਪਾਂ ਪੰਜਾਬ ਤੋਂ ਹਿਮਾਚਲ ਟੂਰ ਤੇ ਆ, ਤੇ ਪੰਜਾਬ ਤੋਂ ਚੁਚੈਲ ਤੱਕ ਦਾ ਟੂਰ ਸੀਗਾ, ਤੇ ਅੱਜ ਆਪਾਂ ਖੜੇ ਆ ਸੋਲਨ। ਚਹਿਲ ਆਪਾਂ ਕੱਲ੍ਹ ਹੋਏ ਸੀ, ਪਰ ਮੌਸਮ ਬਹੁਤ ਖਰਾਬ ਆ। ਮੀਂਹ ਸਾਰੀ ਦਿਹਾੜੀ ਪੈਂਦਾ ਰਿਹਾ, ਨਾ ਉਹਨੇ ਕਿਤੇ ਜਾਣ ਦਿੱਤਾ ਮੀਂਹ ਨੇ, ਨਾ ਕਿਤੇ ਆਪਾਂ ਨੂੰ ਘੁੰਮਣ ਫਿਰਨ ਦਿੱਤਾ, ਨਾ ਜਾਣ ਦਿੱਤਾ। ਬਸ ਗੁਰਦੁਆਰਾ ਸਾਹਿਬ ਵੇਖਿਆ, ਚਹਿਲ ਪੈਲਸ ਵੇਖਿਆ, ਬਾਕੀ ਇੰਨਾ ਕੁ ਮੀਂਹ ਸੀ ਕਿ ਬਹੁਤ ਮੌਸਮ ਖਰਾਬ ਸੀ। ਫਿਰ ਕੱਲ੍ਹ ਵਾਪਸ ਵੀ ਆਉਣਾ ਸੀਗਾ, ਤੇ ਫਿਰ ਰਾਤ ਮੈਂ ਸੋਲਨ ਆ ਗਿਆ, ਸੋਲਨ ਗੁਰੂ ਘਰ ਵਿੱਚ ਰੁਕਿਆ। ਤੇ ਹੁਣ ਆਪਾਂ ਤੁਰ ਪਏ ਹਾਂ ਸੋਲਨ ਤੋਂ। ਹੁਣ ਆਪਾਂ ਜਾ ਕੇ ਧਰਮਪੁਰਾ ਤੇ ਪਰਮਾਣੂ, ਤੇ ਵੇਖੋ ਜੇ ਚੰਡੀਗੜ੍ਹ ਪਹੁੰਚ ਗਏ ਚੰਡੀਗੜ੍ਹ ਪਹੁੰਚਾਂਗੇ, ਤੇ ਪਰਮਾਣੂ ਰੁਕ ਜਾਂਗੇ। ਅੱਜ ਧੁੱਪ ਆ ਪੂਰੀ, ਅੱਜ ਮੌਸਮ ਸਾਫ਼ ਆ, ਤੇ ਦੂਰ ਦੂਰ ਤੱਕ ਦੇਖੋ ਸੋਲਨ, ਇਹ ਸ਼ਹਿਰ ਸੋਲਨ ਆ ਸਾਰਾ। ਬਹੁਤ ਹੀ ਸੋਹਣਾ ਸ਼ਹਿਰ ਆ ਹਿਮਾਚਲ ਦਾ, ਤੇ ਬਹੁਤ ਠੰਡਾ ਸ਼ਹਿਰ ਆ, ਤੇ ਵੱਡੇ ਸ਼ਹਿਰਾਂ ਚੋਂ, ਹਿਮਾਚਲ ਦੇ ਵੱਡੇ ਸ਼ਹਿਰਾਂ ਚੋਂ ਸ਼ਹਿਰ ਆ। ਇਹ ਫੈਸਿਲਿਟੀ ਇੱਥੇ ਆ, ਸ਼ੋਰੂਮ ਵਗੈਰਾ, ਏਜੰਸੀਆਂ ਨੇ, ਤੇ ਪਹਾੜਾਂ 'ਚ ਵਸਿਆ ਇਹ ਸ਼ਹਿਰ ਆ। ਪਹਾੜਾਂ ਦੀ ਚੋਟੀ ਤੋਂ ਲੈ ਕੇ ਪਹਾੜਾਂ ਦੇ ਪੈਰਾਂ ਤੱਕ ਇਹ ਸ਼ਹਿਰ ਵਸਿਆ, ਤੇ ਤਿੰਨ ਚਾਰ ਪਹਾੜਾਂ ਦੇ ਉੱਪਰ ਸ਼ਹਿਰ ਆ, ਤੇ ਸੰਘਣੀ ਵਸੋਂ ਵਾਲਾ ਸ਼ਹਿਰ ਹੈ ਸੋ। ਤੇ ਜਦੋਂ ਰਾਤ ਨੂੰ ਆਪਾਂ ਲੰਘੇ ਸਾਰ ਲਾਈਟਾਂ ਜਗਦੀਆਂ ਸੀ, ਤਾਂ ਐਂ ਲੱਗਦਾ ਜਿਵੇਂ ਅੰਬਰਾਂ 'ਚ ਤਾਰੇ ਚਮਕ ਰਹੇ ਹੋਣ। ਲਓ ਜੀ, ਤੇ ਬਹੁਤ ਹੀ ਸੰਘਣੀ ਜਨਸੰਖਿਆ ਇੱਥੇ।
ਤੇ ਕੁਛ ਹਿੱਸਾ ਇਸ ਪਹਾੜਾਂ ਦੇ ਮਗਰ ਲੁਕਿਆ ਹੋਇਆ। ਇਹਨਾਂ ਦੋ ਤਿੰਨਾਂ ਪਹਾੜਾਂ ਦੇ ਵਿੱਚ ਸ਼ਹਿਰ ਹੈ, ਬਾਕੀ ਇਸ ਤੋਂ ਜ਼ਿਆਦਾ ਸ਼ਹਿਰ ਜਿਹੜਾ ਉਹ ਇੱਧਰ ਆ। ਸੋਲਨ ਤੋਂ ਬਾਹਰ ਆ ਗਏ ਆਪਾਂ, ਹਾਈਵੇ ਤੇ ਖੜੇ ਆ ਤੇ ਹੁਣ ਇੱਥੋਂ ਪਰਮਾਣੂ ਹੈਗਾ ਪੈਂਤੀ ਕਿਲੋਮੀਟਰ, ਪੰਚਕੂਲਾ ਪਚਵੰਜਾ ਤੇ ਚੰਡੀਗੜ੍ਹ ਸਤਾਹਠ। ਬਹੁਤ ਹੀ ਉਮੀਦ ਆ ਆਪਾਂ ਚੰਡੀਗੜ੍ਹ ਪਹੁੰਚਾਂਗੇ ਸ਼ਾਮ ਤੱਕ ਤੇ ਬਾਕੀ ਵੇਖਦੇ ਆ ਮੌਸਮ ਚੰਗਾ ਰਵੇ। ਇਹ ਇੱਧਰੋਂ ਚੜਾਈਆਂ ਚੜ੍ਹਦੇ ਚੜ੍ਹਦੇ ਸੋਲਨ ਵੱਲੋਂ ਆਪਾਂ ਧਰਮਪੁਰੇ ਨੂੰ ਜਾ ਰਹੇ ਹਾਂ ਤੇ ਜਿੱਦਣ ਆਪਾਂ ਉੱਤੋਂ ਥੱਲੇ ਆਏ ਸੀ ਧਰਮਪੁਰੇ ਸੋਲਨ ਤੋਂ ਤੇ ਆਪਾਂ ਬਾਹਰੇ ਰੋੜੇ ਰੋਡ ਆਏ ਸੀ। ਅੱਜ ਸੋਲਨ ਤੋਂ ਆਪਾਂ ਧਰਮਪੁਰੇ ਨੂੰ ਚੱਲੇ ਹਾਂ ਤੇ ਇਹ ਰਸਤੇ ਵਿੱਚ ਆਪਾਂ ਨੂੰ ਇੱਕ ਸੁਰੰਗ ਆਈ ਹੈ ਤੇ ਹੁਣ ਸੁਰੰਗ ਵਿੱਚ ਚੱਲਦੇ ਹਾਂ, ਨਾਲੇ ਤੁਹਾਨੂੰ ਅੰਦਰੋਂ ਵਿਖਾਉਂਦੇ ਹਾਂ। ਭਾਰਤੀ ਰਾਸ਼ਟਰੀ ਰਾਜਮਾਰਗ ਪ੍ਰਾਧਿਕਰਨ ਆਪਕਾ ਸਵਾਗਤ ਕਰਤਾ ਹੈ। ਇਹ ਆਪਣੇ ਸਫ਼ਰ ਦੀ ਪਹਿਲੀ ਟਰਨਲ ਟਰਨਲ ਆ ਜਿਹਦੇ ਵਿੱਚ ਆਪਾਂ ਐਂਟਰੀ ਮਾਰਨ ਲੱਗੇ ਹਾਂ। ਬਾਕੀ ਹਿਮਾਚਲ ਟਰਨਲ ਤਾਂ ਹੋਰ ਵੀ ਬਹੁਤ ਨੇ, ਪਰ ਆਪਣੇ ਵਾਲੇ ਰਾਹ ਚਹਿਲ ਦੇ ਜਾਂਦੇ ਰਾਹ ਇਹ ਆਪਾਂ ਨੂੰ ਪਹਿਲੀ ਟਰਨਲ ਮਿਲੀ ਤੇ ਬਹੁਤ ਹੀ ਠੰਡੀ ਟਰਨਲ ਆ। ਬਾਹਰ ਤਾਂ ਧੁੱਪ ਬਹੁਤ ਸੀ ਤੇ ਅੰਦਰ ਬਹੁਤ ਠੰਡਾ। ਬਾਕੀ ਹਨੇਰਾ ਵੀ ਹੈ ਤੇ ਅੱਧਾ ਕੁ ਕਿਲੋਮੀਟਰ ਦੀ ਹੋਊਗੀ ਟਰਨਲ। ਅੰਧੇਰਾ ਹੋ ਗਿਆ। ਤੇ ਘੁੱਪ ਹਨੇਰਾ ਅੰਦਰ, ਕੋਈ ਬਲਬ ਦਾ ਇੰਤਜ਼ਾਮ ਨਹੀਂ ਹੈਗਾ। ਲਓ ਜੀ, ਬਾਹਰ ਨਿਕਲ ਚੱਲੇ ਹਾਂ। ਲਓ ਜੀ, ਟਰਨਲ ਤੋਂ ਬਾਹਰ ਆ ਗਏ ਆਪਾਂ ਤੇ ਟਰਨਲ ਕਾਫੀ ਲੰਮੀ ਤੇ ਘੁੱਪ ਹਨੇਰਾ ਵਿੱਚ ਤੇ ਧੂੰਆਂ ਤਾਂ ਬਾਹਰ ਕੱਢਣ ਵਿੱਚ ਵੱਡੇ ਵੱਡੇ ਪੱਖੇ ਲੱਗੇ ਹੋਏ ਹਵਾ ਸਰਕਲ ਕਰਨ ਲਈ ਤੇ ਵਧੀਆ ਰਿਹਾ, ਧੁੱਪ ਨਾਲੋਂ ਚੰਗੀ, ਪਰ ਹਨੇਰਾ ਕੁੱਪ ਹਨੇਰਾ ਹੈ। ਤੇ ਆਪਣੇ ਸਫ਼ਰ ਦੀ ਪਹਿਲੀ ਟਰਨਲ ਜੋ ਆਪਾਂ ਪਾਰ ਕੀਤੀ। ਹੌਲੇ ਹੌਲੇ ਪਹਾੜਾਂ ਦੇ ਰੰਗ ਬਦਲਦੇ ਜਾਂਦੇ, ਜਿਵੇਂ ਜਿਵੇਂ ਥੱਲੇ ਆਈ ਜਾਂਦੇ ਆ ਪਹਾੜ ਰੰਗ ਬਦਲੀ ਜਾ ਰਹੇ।
ਇਹ ਧਰਮਪੁਰਾ ਸ਼ਹਿਰ ਦੀ ਮਾਰਕੀਟ ਆ ਸਾਰੀ, ਤੇ ਸਾਰਾ ਰੋਡ ਸ਼ਹਿਰ ਤੇ ਮਾਰਕ ਜਿਹੜੀ ਮਾਰਕੀਟ ਆ, ਸਾਰਾ ਸ਼ਹਿਰ ਆ, ਇਹ ਸਾਰਾ ਰੋਡ ਤੇ ਵਸਿਆ ਹੈ। ਇਹ ਸੋਲਨ ਜਿੱਡਾ ਸ਼ਹਿਰ ਤਾਂ ਨਹੀਂ, ਪਰ ਇਹ ਆ ਵੀ ਛੋਟਾ ਵੀ ਨਹੀਂ, ਛੋਟਾ ਵੱਡਾ ਨਹੀਂਗਾ, ਪਰ ਇਹ ਵੀ ਸਾਰਾ ਸ਼ਹਿਰ ਜਿਹੜਾ ਹੈ ਜਿਹੜੀ ਰੋਡ ਹਾਈਵੇ, ਨੈਸ਼ਨਲ ਹਾਈਵੇ ਤੇ ਬਣਿਆ ਹੈ। ਤੇ ਬਾਕੀ ਇੱਥੋਂ ਕਸੌਲੀ ਨੂੰ ਤਾਂ ਰੋਡ ਚੜ੍ਹਦਾ ਤੇ ਉਹ ਗਿਆਰਾਂ ਕਿਲੋਮੀਟਰ ਆ, ਉਹ ਵੀ ਆਪਾਂ ਕਦੇ ਟੂਰ ਕੱਢਾਂਗੇ। ਅੱਗੇ ਆ ਗਿਆ ਟੋਲ ਗੇਟ। ਸਾਰੀਆਂ ਗੱਡੀਆਂ ਦੇ ਰਸਤੇ ਜਾਣਗੀਆਂ, ਪਰ ਆਪਾਂ ਨੂੰ ਰੁਕਣ ਦੀ ਲੋੜ ਨਹੀਂ। ਲਓ ਜੀ। ਇਹ ਆ ਟੋਲ ਗੇਟ। ਜਿਵੇਂ ਕਿ ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਮੈਗੀ ਵਾਲਿਆਂ ਦੇ ਇੱਥੇ ਹੜ੍ਹ ਆਇਆ ਪਿਆ, ਥਾਂ ਥਾਂ ਤੇ ਮੈਗੀ, ਥਾਂ ਥਾਂ ਤੇ ਮੈਗੀ। ਤੇ ਸੇ ਇੱਧਰ ਦੇ ਲੋਕਲ ਹੋਣ ਕਰਕੇ ਸੇ ਵੀ ਬਹੁਤ ਆ। ਜਾਲ ਨਾਲ ਕੱਸੇ ਪਏ ਪਹਾੜ। ਇੱਧਰ ਮੀਂਹ ਬਹੁਤ ਪੈ ਰਿਹਾ ਹੁਣ, ਤਾਂ ਕਰਕੇ ਕੁਝ ਜ਼ਿਆਦਾ ਹੀ ਇਹ ਧਿਆਨ ਰੱਖਦੇ ਚਾਹੀਦਾ। ਤੇ ਮੌਸਮ ਬਹੁਤ ਖਰਾਬ ਆ। ਉੱਪਰ ਚਹਿਲ ਵੱਲ, ਸਾਧੂ ਪੁਲ ਵੱਲ ਤਾਂ ਬਹੁਤ ਔਖਾ, ਮੀਂਹ ਬਹੁਤ ਹੈ। ਤੇ ਬੰਦਾ ਜਦੋਂ ਵੀ ਤੁਸੀਂ ਆਓ ਘੁੰਮਣ ਫਿਰਨ ਤਾਂ ਮੌਸਮ ਦੇ ਹਿਸਾਬ ਨਾਲ ਆਓ, ਜਦੋਂ ਮੀਂਹ ਘੱਟ ਹੋਣ। ਜ਼ਿਆਦਾ ਮੀਂਹ ਵਿੱਚ ਨਾ ਤੁਸੀਂ ਘੁੰਮ ਸਕਦੇ ਨਾ ਬਾਹਰ ਨਿਕਲ ਸਕਦੇ ਹੋ, ਤੁਹਾਡੀਆਂ ਬਹੁਤ ਜ਼ਿਆਦਾ ਥਾਵਾਂ ਜਿਹੜੀਆਂ ਵੇਖਣ ਤੋਂ ਵਾਂਝੀਆਂ ਰਹਿ ਜਾਂਦੀਆਂ।
ਅੱਜ ਆਪਣੀ ਵੀਡੀਓ 'ਚ ਜ਼ਿਆਦਾ ਜੀਟੀ ਰੋਡ ਦੀਆਂ ਵੀਡੀਓ ਹੀ ਆਉਣਗੀਆਂ, ਨੈਸ਼ਨਲ ਹਾਈਵੇ। ਤੇ ਆਪਾਂ ਜਿਹੜੇ ਜਿਹੜੇ ਥਾਵਾਂ ਨਾਲ ਲੰਘ ਕੇ ਗਏ ਸਾਂ, ਉਹਨਾਂ ਥਾਵਾਂ ਥਾਂ ਨੂੰ ਵਾਪਸ ਜਾ ਰਹੇ ਹਾਂ। ਪਰ ਜਦੋਂ ਆਪਾਂ ਲੰਘ ਕੇ ਗਏ ਸਾਂ, ਉਦੋਂ ਆਪਾਂ ਚੜ੍ਹਾਈਆਂ ਚੜ੍ਹ ਕੇ ਗਏ ਹਾਂ, ਤੇ ਹੁਣ ਇਹ ਚੜ੍ਹਾਈਆਂ 'ਚੋਂ ਆਪਾਂ ਉਤਰ ਰਹੇ ਹਾਂ। ਤੇ ਹੁਣ ਤਾਂ ਬਹੁਤ ਸੌਖਾ, ਪਰ ਜਾਣ ਲੱਗਿਆ ਬਹੁਤ ਜਾਣ ਨਿਕਲਦੀ। ਇਹ ਜਾਵਲੀ ਹੈ ਜੀ, ਜਾਵਲੀ 'ਚ ਆਪਾਂ ਲੰਘ ਰਹੇ ਹਾਂ। ਇਹ ਮਾਰਕੀਟ ਹੈ, ਛੋਟੀ ਜਿਹੀ ਮਾਰਕੀਟ ਹੈ ਜਾਵਲੀ। ਤੇ ਆਪਾਂ ਜਾ ਕੇ ਰੁਕਾਂਗੇ ਆਪਣੇ ਦੋਸਤ ਕੋਲੇ, ਨਿੱਕੇ ਦੋਸਤ ਕੋਲੇ, ਆਰਵ ਕੋਲੇ। ਉਹਦੇ ਕੋਲ ਜਾ ਕੇ ਪੀਵਾਂਗੇ ਚਾਹ ਕੌਫੀ, ਨਾਲ ਕੋਈ ਪਰੌਂਠਾ ਸ਼ਰੌਂਠਾ ਖਾਵਾਂਗੇ। ਕਾਫੀ ਦੇ ਕਮੈਂਟ ਆਏ ਆਪਣੀ ਵੀਡੀਓ ਤੇ, ਦਿਖਾਉਣੇ ਤੁਹਾਨੂੰ। ਇੱਥੇ ਆਪਾਂ ਨੂੰ ਉੱਦਣ ਮੀਂਹ ਪੈ ਰਿਹਾ ਸੀਗਾ, ਬਹੁਤ ਮੀਂਹ ਸੀ ਜਿੱਦਣ ਆਪਾਂ ਤਾਂ ਗਏ, ਪਰ ਅੱਜ ਪੂਰਾ ਧੁੱਪ ਵਾਲਾ ਮੌਸਮ। ਇਹ ਪਿੱਛੇ ਆਪਾਂ ਜਾਵਲੀ ਛੱਡ ਆਏ। ਤੇ ਹੁਣ ਆਪਾਂ ਆਹ ਜਿਹੜੀਆਂ ਚੜ੍ਹਾਈਆਂ ਆਪਾਂ ਚੜ੍ਹ ਕੇ ਗਏ ਸਾਂ, ਹੁਣ ਇਹ ਆਪਣੇ ਲਈ ਉਤਰਾਈਆਂ ਬਣ ਗਈਆਂ ਨੇ। ਹੁਣ ਆਪਾਂ ਉਤਰਦੇ ਜਾ ਰਹੇ ਹਾਂ। ਇਹ ਸੜਕਾਂ ਪਹਾੜਾਂ ਨੂੰ ਵੱਢ ਵੱਢ ਕੇ ਬਣਾਈਆਂ ਜਾਂਦੀਆਂ ਤੇ ਹਰੇਕ ਪਹਾੜ ਦੂਸਰੇ ਪਹਾੜ ਨਾਲ ਜੁੜਿਆ ਹੁੰਦਾ, ਤੇ ਇਦਾਂ ਹੀ ਘੁੰਮਣ ਘੇਰੀ ਪਾ ਕੇ ਸੜਕਾਂ ਨੂੰ ਹੌਲੀ ਹੌਲੀ ਨਿਵਾਣ ਵੱਲ ਕੀਤਾ ਜਾਂਦਾ ਤੇ ਥੱਲੇ ਉਤਾਰਿਆ ਜਾਂਦਾ। ਤੇ ਉੱਦਾਂ ਹੀ ਜੇ ਤਾਂਹ ਨੂੰ ਗਿਣੀਏ ਤਾਂ ਹੌਲੀ ਹੌਲੀ ਤਾਂਹ ਨੂੰ ਚੜ੍ਹਾਈਆਂ ਚੜ੍ਹਾਈਆਂ ਜਾਂਦੀਆਂ। ਇਸ ਤਰ੍ਹਾਂ ਇਹ ਆ ਗਿਆ ਨੀਲਮ ਹਸਪਤਾਲ, ਪੰਜਾਬੀ ਰਸੋਈ। ਇਹ ਜਾਵਲੀ ਤੋਂ ਇਹ ਪਹਿਲਾਂ ਆਉਂਦਾ ਜੇ ਚੰਡੀਗੜ੍ਹ ਵਾਲੀ ਸਾਈਡ ਤੋਂ ਆਈਏ। ਪੰਜਾਬੀ ਰਸੋਈ ਸੋਹਣਾ ਬਣਿਆ। ਇੱਥੇ ਕਾਫੀ ਦੋ ਤਿੰਨ ਢਾਬੇ ਨੇ ਜਿਹੜੇ ਪੰਜਾਬੀ ਰਸੋਈ ਦੇ ਨਾਂ ਤੇ। ਹੋਰ ਬਾਈ ਜੀ, ਓਕੇ ਜੀ, ਓਕੇ, thank you ਵੀਰੇ। ਇਹ ਵੀਰ ਨੇ ਐਚ ਪੀ ਵਾਲੇ। ਬਹੁਤ ਸਾਰੇ ਭਰਾ ਜਿਹੜੇ ਮਿਲੇ ਨੇ, ਉਹਨਾਂ ਨੇ ਬੜੀ ਹੱਲਾਸ਼ੇਰੀ ਦਿੱਤੀ। ਹਰੇਕ ਵੀਰ, ਭਾਵੇਂ ਹਿਮਾਚਲੀ ਆ, ਹਰਿਆਣਵੀ ਆ, ਕੋਈ ਵੀ ਆਪਣੇ ਪੰਜਾਬੀ ਭਰਾ ਸੀ, ਤੇ ਸਭ ਨੇ ਹੌਸਲਾ ਦਿੱਤਾ ਤੇ ਚੜ੍ਹਦੀ ਕਲਾ ਲੈ ਆਂਦੀ। ਚੜ੍ਹਦੀ ਕਲਾ ਦਾ ਪ੍ਰਤੀਕ ਅੰਗੂਠਾ ਜ਼ਰੂਰ ਵਿਖਾਇਆ। ਬੈਸਟ ਆਫ ਲੱਕ ਜੀ। ਤੇ ਲਓ ਜੀ, ਆਈ ਲਵ ਕਸੌਲੀ। ਕਸੌਲੀ ਤਾਂ ਬਹੁਤ ਉੱਤੇ ਰਹਿ ਗਈ ਮਿੱਤਰਾ। ਇਹ ਲੰਘ ਆਏ ਆਪਾਂ ਚੱਕੀ ਮੋੜ, ਤੇ ਚੱਕੀ ਮੋੜ ਤੋਂ ਆਪਾਂ ਥੱਲੇ ਉਤਰ ਆਏ ਮਾਰਕੀਟ ਚੱਕੀ ਮੋੜ ਦੀ, ਛੋਟੀ ਜਿਹੀ ਮਾਰਕੀਟ ਹੈ। ਤੇ ਰਾਤ ਮੀਂਹ ਜ਼ਿਆਦਾ ਪੈਣ ਕਰਕੇ ਪਰਸੋਂ ਰਾਤ ਕੱਲ੍ਹ ਵੀ ਤੇ ਲੈਂਡਸਲਾਈਡ ਬਹੁਤ ਥਾਂ ਥਾਂ ਤੇ ਹੋਈ। ਜਗ੍ਹਾ ਜਗ੍ਹਾ ਤੇ ਮਸ਼ੀਨਾਂ ਲਾ ਕੇ ਇਹ ਲੈਂਡਸਲਾਈਡ ਵਾਲਾ ਜੋ ਮਲਬਾ ਚੱਕਿਆ ਜਾ ਰਿਹਾ। ਇਹ ਸਾਰਾ ਰਾਹ ਬੰਦ ਸੀਗਾ ਰਾਤ, ਚੱਕੀ ਮੋੜ ਵਾਲਾ ਇਹ ਪੂਰਾ ਲੈਂਡਸਲਾਈਡ ਜ਼ਿਆਦਾ ਹੋਣ ਕਰਕੇ ਸਾਰਾ ਰਾਹ ਬੰਦ ਸੀਗਾ, ਜਿਹੜਾ ਅੱਜ ਇਹਨਾਂ ਨੇ ਖੋਲ੍ਹ ਦਿੱਤਾ। ਤੇ ਮਲਬਾ ਸਾਰਾ ਚੁੱਕ ਕੇ ਥੱਲੇ ਪਹਾੜਾਂ ਨੂੰ ਸੁੱਟ ਦਿੱਤਾ, ਸਾਈਡ ਤੇ ਕਰ ਦਿੱਤਾ ਗਿਆ। ਜ਼ਿਆਦਾ ਮੀਂਹ ਕਰਕੇ ਇਹ ਬਹੁਤ ਨੁਕਸਾਨ ਹੁੰਦਾ, ਬਹੁਤ ਮਲਬਾ, ਪਹਾੜ ਕੱਚੇ ਪਹਾੜ ਨੇ ਤੇ ਥੱਲੇ ਬਹੁਤ ਛੇਤੀ ਖੁਰ ਕੇ ਆ ਜਾਂਦੇ। ਆਪਾਂ ਇੱਥੇ ਖੜੇ ਸੀਗੇ, ਪਾਣੀ ਪੀ ਰਹੇ ਸੀ ਤੇ ਨਿਗਾਹ ਪਈ ਉੱਤੇ ਟ੍ਰੇਨ ਦੀ ਪਰੜੀ ਦੀ। ਇਹ ਟ੍ਰੇਨ ਦੀ ਪਰੜੀ ਹੈ ਜੀ, ਜਿਹੜੀ ਅੰਗਰੇਜ਼ਾਂ ਵੇਲੇ ਦੀ ਟ੍ਰੇਨ ਚੱਲੀ ਸੀ ਅਠਾਰਾਂ ਸੌ ਅਠਾਨਵੇਂ ਦੇ। ਤੇ ਇਹ ਪੁਲ ਥੱਲੇ ਪੁਰਾਣੀਆਂ ਸੁਰੰਗਾਂ ਜਿਹੜੀਆਂ ਥੱਲੇ ਬਣਾਈਆਂ ਗਈਆਂ, ਪੁਲ ਬਣਾਇਆ ਗਿਆ ਇਹਦੇ ਉੱਤੇ ਟ੍ਰੇਨ ਦੀ ਪਰੜੀ। ਉਤਰਾਈਆਂ ਉਤਰਦੇ ਉਤਰਦੇ ਤੇ ਆਪਾਂ ਫਿਰ ਆ ਗਏ ਆ ਕੋਟੀ। ਕੋਟੀ ਸਟੇਸ਼ਨ ਜਿਹੜਾ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਸੀ, ਜਿਹੜੀ ਟ੍ਰੇਨ ਅੰਗਰੇਜ਼ਾਂ ਵੱਲੋਂ ਚਲਾਈ ਗਈ ਸੀ। ਤੇ ਆਪਾਂ ਪਾਣੀ ਭਰਾਂਗੇ ਇੱਥੋਂ, ਇੱਥੇ ਪਾਣੀ ਵੀ ਮਿਲਦਾ ਠੰਡਾ ਠਾਰ, ਤੇ ਨਾਲੇ ਕੋਟੀ ਸਟੇਸ਼ਨ ਤੇ ਫਿਰ ਦੁਬਾਰਾ ਵੇਖਦੇ ਹਾਂ। ਆਹ ਉੱਪਰ ਤੁਹਾਨੂੰ ਦਿਸੂਗਾ ਸਟੇਸ਼ਨ, ਅੱਖਾਂ ਦੇ ਵਿੱਚ ਇਹ ਸਟੇਸ਼ਨ ਆ ਜਿਹੜਾ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਗਿਆ ਹੈ। ਤੇ ਝਰਨੇ ਇੱਥੇ ਥਾਂ ਥਾਂ ਤੇ ਕੁਦਰਤੀ ਨਜ਼ਾਰੇ। ਨਹੀਂ ਉੱਪਰ ਲੋ ਜੀ, ਇਹ ਹੈ ਝਰਨਾ ਜੋ ਉੱਪਰੋਂ ਆ ਰਿਹਾ, ਇਹ ਵੀ ਸਟੇਸ਼ਨ ਤੋਂ ਲੰਘ ਕੇ ਆਇਆ। ਹਿਮਾਚਲ ਵਿੱਚ ਸਭ ਤੋਂ ਵੱਡੀ ਜਿਹੜੀ ਖਾਨ ਆ ਤੇ ਪਾਣੀ ਦੀ ਖਾਨ ਆ, ਜਿਹੜਾ ਹਰ ਬਾਰਾਂ ਮਹੀਨੇ ਚੌਵੀ ਦਿਨ ਚੱਲਦਾ ਰਹਿੰਦਾ ਤੇ ਪਾਣੀ ਦੀ ਕੋਈ ਵੀ ਕਮੀ ਨਹੀਂ ਹੁੰਦੀ। ਤੇ ਚਲੋ ਆਪਾਂ ਭਰਦੇ ਹਾਂ ਪਾਣੀ। ਇਹ ਹੈ ਜੀ ਪਾਣੀ ਦੀ ਟੂਟੀ, ਠੰਡਾ ਠਾਰ ਪਾਣੀ। ਇਹ ਆ ਜੀ ਕੋਟੀ ਰੇਲਵੇ ਸਟੇਸ਼ਨ। ਇਹ ਪੌੜੀਆਂ ਚੜ੍ਹ ਕੇ ਉੱਪਰ ਸਟੇਸ਼ਨ ਤੇ ਜਾਇਆ ਜਾਂਦਾ ਹੈ। ਤੇ ਆਪਾਂ ਪਾਣੀ ਲਿਆ ਭਰ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਥੱਲੇ ਵੱਲ। ਜਦੋਂ ਪਹਾੜਾਂ ਤੇ ਧੁੱਪ ਪੈਂਦੀ ਆ ਤਾਂ ਇਦਾਂ ਦਾ ਨਜ਼ਾਰਾ ਦਿਖਦਾ। ਤੇ ਪੌੜੀਦਾਰ ਪਹਾੜ ਨੇ।
ਬਹੁਤ ਸਕੂਨ ਦਿੰਦੇ ਆ ਮਨ ਨੂੰ, ਸ਼ਾਂਤੀ, ਅੱਖਾਂ ਨੂੰ ਵੇਖਣ ਲੱਗਿਆਂ ਬਹੁਤ ਸਕੂਨ ਆਉਂਦਾ ਹੈ। ਬਹੁਤ ਸੋਹਣਾ ਨਜ਼ਾਰਾ ਕੁਦਰਤ ਤੇ ਬੱਦਲਾਂ ਦੀਆਂ ਘਾਟੀਆਂ, ਕਾਲੀਆਂ ਘਟਾਂ ਉੱਤੇ ਚੜ੍ਹਦੀਆਂ ਹੋਈਆਂ, ਬੱਦਲਾਂ ਨੂੰ ਦੀਆਂ ਕਾਲੀਆਂ ਘਟਾਂ ਪਹਾੜਾਂ ਨੂੰ ਲੁਕੋ ਰਹੀਆਂ ਨੇ। ਉਤਰਦੇ ਉਤਰਦੇ ਤੇ ਆਪਾਂ ਫੇਰ ਆ ਗਏ ਹਾਂ ਅੱਜ ਪਾਰਕ ਕੋਲੇ, ਆਈ ਲਵ ਹਿਮਾਚਲ। ਇਹ ਪਾਰਕ ਕੋਲੇ ਆ ਗਏ ਹਾਂ ਅੱਜ ਆਪਾਂ। ਤੇ ਇੱਥੇ ਆਪਣਾ ਬੇਲੀ ਖੜਾ ਵਾ ਪਵਨ, ਜੋ ਬੇਲੀ ਆਪਾਂ ਨੂੰ ਇੱਥੇ ਪਾਰਕ ਵਿੱਚ ਮਿਲਿਆ ਸੀ ਪਹਿਲੇ ਦਿਨ, ਤੇ ਅੱਜ ਵੀ ਆਪਾਂ ਨੂੰ ਇੱਥੇ ਮਿਲ ਕੇ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਲਓ ਜੀ, ਇਹ ਪਾਰਕ ਕੋਲ ਆ ਗਏ ਆਪਾਂ। फूल व पत्तों को ना तोड़ें, घास पर चलना मना है, मदिरा पान व धूम्रपान निषेध है, कूड़ा गंदगी ना फैलाएं, उल्लंघनकर्ताओं को जुर्माना किया जाएगा। ਲਓ ਜੀ, ਇਹ ਵੇਖੋ ਜੀ, ਇਹ ਪਹਾੜਾਂ ਦੀ ਗੋਦ ਵਿੱਚ ਵਸਿਆ ਪਾਰਕ ਤੇ ਆਈ ਲਵ ਹਿਮਾਚਲ। ਲਓ ਜੀ, ਇਹ ਟੋਏ ਟ੍ਰੇਨ ਜਿਹੜੀ ਉਹ ਬੜੇ ਦਿਨਾਂ ਤੋਂ ਆਪਾਂ ਵੇਖਣ ਨੂੰ ਚਾਹੁੰਦੇ। ਇਹ ਟ੍ਰੇਨ ਹੈ ਜੀ ਜਿਹੜੀ ਜੰਗਲ ਦੇ ਵਿੱਚ ਦੀ ਜਾਂਦੀ ਹੈ, ਰੁੱਖਾਂ ਦੇ ਵਿੱਚ ਦੀ ਲੰਘਦੀ ਹੈ ਤੇ ਬਹੁਤ ਹੀ ਵਧੀਆ ਮਜ਼ੇਦਾਰ ਸਫ਼ਰ ਹੈ ਇਹਦਾ। ਤੇ ਨਾਲੇ ਉਹ ਪੋਜ ਬਣ ਜਾਂਦਾ ਬਾਰੀ ਜੀ ਦੇ ਬਾਹਰ ਬਾਂਹ ਖੜੀ ਕਰਕੇ ਕਰਨ ਵਾਲਾ। ਤੇ ਇਧਰ ਵੱਡੇ ਲੈਵਲ ਤੇ ਫੋਟੋ ਸ਼ੂਟ ਚੱਲ ਰਿਹਾ, ਕਾਲਜ ਦੇ ਮੁੰਡੇ ਆ ਤੇ ਨਾਲ ਫੋਟੋਗ੍ਰਾਫਰ। ਤੇ ਇਹ ਆਪਣਾ ਪਵਨ ਬਾਈ, ਜਿਹਨੇ ਆਪਾਂ ਨੂੰ ਉਦਣ ਸੋਲਨ ਤੱਕ ਡਰਾਈਵ ਨਾਲ ਕਮਰਾ ਦਵਾਇਆ ਸੀ ਗੁਰਦੁਆਰਾ ਸਾਹਿਬ ਵਿੱਚ। ਤੇ ਇਹ ਪਾਰਕ 'ਚ ਇੱਥੇ ਫੋਟੋਗ੍ਰਾਫੀ ਕਰਦੇ ਆ। ਲਓ ਜੀ, ਆਪਾਂ ਸੋਲਨ ਤੋਂ ਚੱਲ ਕੇ ਤੇ ਆ ਗਏ ਹਾਂ ਦਤਿਆਰ, ਧਰਮਪੁਰ, ਹੋਰ ਵੀ ਜਿੰਨੇ ਰਾਹ ਜਾਬਲੀ, ਕੋਟੀ, ਇਹ ਸਾਰੇ ਲੰਘ ਕੇ ਤੇ ਆਪਾਂ ਆ ਗਏ ਇੱਥੇ I love my Himachal, I love Himachal. ਇਹ ਜਿਹੜਾ ਬਣਿਆ ਇੱਥੇ ਪਾਰਕ ਬਣਿਆ, ਬਹੁਤ ਸੋਹਣਾ ਪਾਰਕ ਹੈ। ਇਹ ਆਪਣਾ ਭਰਾ ਪਵਨ, ਅੱਗੇ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਇਹ ਵੀਰ ਨੇ ਜਿੱਦਣ ਪਹਿਲੇ ਦਿਨ ਆਪਾਂ ਆਏ ਸੀਗੇ ਬਾਰਿਸ਼ ਵਿੱਚ, ਬਹੁਤ ਇਹਨੇ ਹੈਲਪ ਕੀਤੀ ਆਪਾਂ ਨੂੰ, ਗੁਰਦੁਆਰਾ ਸਾਹਿਬ ਸੋਲਨ ਕਮਰਾ ਕੁਮਰਾ ਦਵਾਇਆ ਹਨਾ। ਹੋਰ ਵੀ ਬਹੁਤ ਤਰ੍ਹਾਂ ਦੀ ਇਹਨਾਂ ਨੇ ਮੈਨੂੰ ਰਾਹ ਬਾਰੇ ਬਹੁਤ ਦੱਸਿਆ, ਫੋਨ ਤੇ ਸੁੱਖ ਸਾਂਦ ਪੁੱਛਦੇ ਰਹੇ ਹਨਾ। ਇਹੋ ਜਿਹੇ ਯਾਰ ਬੇਲੀ ਕਿਤੇ ਕਿਤੇ ਮਿਲਦੇ ਆ। ਤੇ ਇਹ ਵੀਰ ਪਵਨ ਆ, ਇਹ ਇੱਥੇ ਫੋਟੋਗ੍ਰਾਫੀ ਕਰਦਾ ਹੈ, ਮੈਰਿਜ ਮੈਰਿਜਾਂ 'ਚ, ਵਿਆਹਾਂ ਸ਼ਾਦੀਆਂ 'ਤੇ ਵੀ ਫੋਟੋਗ੍ਰਾਫੀ ਕਰਦਾ ਤੇ ਬਹੁਤ ਟੈਲੈਂਟ ਹੈ ਇਹਦੇ ਵੀਰ ਕੋਲੇ। ਤੇ ਕੋਈ ਫੋਟੋ ਜਿਵੇਂ ਕੋਈ ਮਾੜੀ ਮੋਟੀ ਫੋਟੋ ਖਿੱਚੀ ਜਾਵੇ ਤਾਂ ਉਹਨੂੰ ਕਿਵੇਂ ਸਹੀ ਬਣਾ ਦੇਣਾ, ਉਹ ਬੜਾ ਟੈਲੈਂਟ ਆ। ਵਿਆਹ ਸ਼ਾਦੀਆਂ ਵਾਸਤੇ ਜੇ ਤੁਹਾਨੂੰ ਕਿਤੇ ਕੈਮਰਾਮੈਨ ਦੀ ਲੋੜ ਆ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਇਹਨਾਂ ਦਾ ਨੰਬਰ ਵਿੱਚ ਮੈਂਸ਼ਨ ਕਰ ਦਿਆਂਗਾ ਤੁਹਾਨੂੰ। ਤੇ ਬਾਕੀ ਇਹਨਾਂ ਦਾ ਕੰਮ ਇੱਕ ਨਾ ਕਰਾ ਕੇ ਵੇਖਿਓ, ਫਿਰ ਦੱਸਿਓ। ਤੇ ਬਾਕੀ ਇਹ ਭਰਾ ਹੈਗਾ ਵਾ ਧਰਮਪੁਰੇ ਕੋਲੋਂ, ਧਰਮਪੁਰਾ ਆਪਣਾ ਕਿਹੜਾ ਪਿੰਡ ਕਿਹੜਾ?
ਸੋਲਨ, ਸੋਲਨ, ਸੋਲਨ।
ਸੋਲਨ। ਸੋਲਨ ਖਾਸੀ ਹੈ ਕਿ ਪਿੰਡ ਸੋਲਨ ਹੀ ਹੈ।
ਸੋਲਨ।
ਅੱਛਾ, ਇਹ ਇਹਨਾਂ ਦੇ ਸਹੁਰੇ ਵੀ ਸੋਲਨ ਆ ਤੇ ਘਰ ਵੀ ਸੋਲਨ ਆ। ਤੇ ਮੈਨੂੰ ਐ ਮੈਂ ਸ਼ਾਇਦ ਸੋਲਨ ਸਹੁਰੇ ਆ ਕਿਤੇ, ਅੱਛਾ ਘਰ ਵੀ ਸੋਲਨ ਹੀ ਆ। ਤੇ ਇਹ ਭਰਾ ਮੈਨੂੰ ਅੱਜ ਫਿਰ ਮੈਂ ਵਾਪਸ ਆ ਰਿਹਾ ਸੀ ਤੇ ਅੱਜ ਇੱਥੇ ਫਿਰ ਮਿਲਿਆ ਤੇ ਇਹਨਾਂ ਨਾਲ ਚੰਗੀਆਂ ਗੱਲਾਂ ਬਾਤਾਂ ਹੋਈਆਂ।
ਤੇ ਫਿਰ ਇਹਦੇ ਕੋਲ ਆਵਾਂਗੇ ਕਿਤੇ ਗਾਂਹ, ਜਦੋਂ ਫਿਰ ਕਿਤੇ ਰੱਬ ਨੇ ਚਾਹਿਆ ਫਿਰ ਮਿਲਾਂਗੇ। ਤੇ ਬਾਕੀ ਰੱਬ ਰਾਖਾ, ਹੁਣ ਚੱਲਦੇ ਹਾਂ ਥੱਲੇ ਨੂੰ ਤੇ ਪਹੁੰਚਦੇ ਹਾਂ ਚੰਡੀਗੜ੍ਹ। ਆਪਾਂ ਇੱਥੋਂ ਹਿਮਾਚਲ ਚ ਐਂਟਰ ਹੋਏ ਸਾਂ ਤੇ ਇੱਥੋਂ ਇਸੇ ਗੇਟ ਰਾਹੀਂ ਹਿਮਾਚਲ ਚੋਂ ਬਾਹਰੋਂ ਜਾਣ ਲੱਗੇ। ਤੇ ਅੰਬਾਲਾ ਬਾਹਠ ਦਿੱਲੀ ਦੋ ਸੌ ਚੁਹੱਤਰ, हिमाचल प्रदेश में पधारने पर आपका स्वागत है। ਲਓ ਜੀ, ਇਹ ਗੇਟ ਜੋ ਬਾਰਡਰ ਤੇ ਬਣਿਆ, ਹਰਿਆਣਾ ਔਰ ਹਿਮਾਚਲ ਦੇ ਬਾਰਡਰ ਤੇ, ਇਹ ਗੇਟ ਨਾਲ ਪਾਰ ਕਰਕੇ ਆਪਾਂ ਹੁਣ ਹਰਿਆਣੇ ਵਿੱਚ ਐਂਟਰ ਹੋ ਚੁੱਕੇ, ਪੰਚਕੂਲੇ ਵਿੱਚ। ਤੇ ਇਹ ਟੋਲ ਪਲਾਜ਼ਾ ਜਿਹੜਾ ਆਪਾਂ ਪਾਰ ਕੀਤਾ ਜਾਣ ਲੱਗਿਆ, ਤੇ ਆਉਣ ਲੱਗਿਆ ਫਿਰ ਆਪਾਂ ਪਾਰ ਕਰ ਰਹੇ ਹਾਂ ਬਿਨਾਂ ਕਿਸੇ ਟੋਲ ਦਿੱਤੇ। ਜੀ ਆਪਾਂ ਪਹਾੜਾਂ ਤੋਂ ਆ ਕੇ ਤੇ ਪੱਧਰੇ ਇਲਾਕੇ 'ਚ ਆ ਗਏ ਆ। ਪੰਚਕੂਲੇ ਵਿੱਚ ਫਿਰਦੇ ਆਪਾਂ ਤੇ ਚੰਡੀਗੜ੍ਹ ਵੱਲ ਵਧੀ ਜਾ ਰਹੇ ਹਾਂ। ਤੇ ਇੱਥੇ ਰੁਕ ਕੇ ਆਪਾਂ ਰੋਹ ਪੀਣ ਲੱਗੇ ਆ ਤੇ ਗੰਨੇ ਦਾ ਜੂਸ, ਤੇ ਸਾਰਾ ਪਹਾੜ ਗਾਹ ਕੇ ਆ ਗਏ ਆ ਤੇ ਗੰਨਾ ਆਪਾਂ ਆਪਦੇ ਪੰਜਾਬ ਦੇ ਪੀਣ ਲੱਗੇ ਆ। ਤੇ ਤ੍ਰੇਹ ਵੀ ਲੱਗੀ ਸੀ ਤੇ ਮੈਂ ਨਾਲੇ ਮਿੱਠੀ ਚੀਜ਼ ਪੀਤੀ ਜਾਵੇ। ਇਹ ਆਪਾਂ ਲਿਆ ਏ ਰੋਹ, ਰੋਹ ਦਾ ਗਲਾਸ, ਤੇ ਹੁਣ ਪੀਂਦੇ ਨਾਲੇ ਤੁਰੇ ਜਾਂਦੇ ਸਾਈਕਲ ਤੇ, ਤੇ ਨਾਲੇ ਆਪਾਂ ਚਿੱਲ ਮੂਡ ਮਾਰਦੇ ਜਾਂਦੇ ਤੇ ਨਾਲੇ ਸਾਈਕਲ ਚਲਾਈ ਚੱਲਦੇ। ਇੱਧਰ ਨੂੰ ਜਾਣਾ ਆਪਾਂ। ਜੀ ਚੰਡੀਗੜ੍ਹ ਗਏ ਵੜ ਆਪਾਂ ਤੇ welcome ਕਰਤਾ ਆਪਣਾ ਚੰਡੀਗੜ੍ਹ ਨੇ। ਤੇ ਇਹ ਜਿਹੜਾ ਪੰਚਕੂਲਾ ਹਰਿਆਣਾ ਤੇ ਚੰਡੀਗੜ੍ਹ ਦਾ ਬਾਰਡਰ ਆਪਾਂ ਕ੍ਰਾਸ ਕਰ ਰਹੇ ਹਾਂ। ਤੇ ਹੁਣ ਆਪਾਂ ਚੰਡੀਗੜ੍ਹ ਚ ਐਂਟਰ ਹੋ ਗਏ। ਹੁਣ ਚੱਲਦੇ ਹਾਂ ਆਪਾਂ ਅਗਲੇ ਆਪਦੀ ਮੰਜ਼ਿਲ ਵੱਲ।